ਇੱਕ ਤਾਂ ਜੇ ਆਪਾਂ ਮੈਂ ਅੰਮ੍ਰਿਤਪਾਲ ਦੇ ਪੱਖ ਤੋਂ ਹੀ ਦੇਖਾਂ ਨੂੰ ਤਾਂ ਇਹ ਵਕੀਲ ਸਾਹਿਬ ਉਹਦਾ ਨੁਕਸਾਨ ਕਰ ਰਹੇ ਨੇ।
ਉਹ ਕਿਵੇਂ ਨੁਕਸਾਨ ਹੋ ਰਿਹਾ? ਉਹ ਵਕੀਲ ਤਾਂ ਇਹ ਦਾਅਵਾ ਕਰ ਰਹੇ ਨੇ ਕਿ Amritpal Singh Mehron ਨੂੰ ਜਦੋਂ ਕਹੇਗਾ ਕਾਨੂੰਨ, ਸਰੈਂਡਰ ਤੱਕ ਵੀ ਕਰਵਾ ਦੇਵਾਂਗੇ ਅਸੀਂ ਆਪਣੇ ਜਰੀਏ।
ਦੇਖੋ, ਕਾਨੂੰਨ ਤਾਂ ਹੁਣੇ ਕਹਿ ਰਿਹਾ ਸਰੈਂਡਰ ਕਰੋ, ਕਾਨੂੰਨ ਇਹ ਥੋੜ੍ਹੀ ਕਹਿ ਰਿਹਾ ਵੀ ਮਹੀਨੇ ਬਾਅਦ ਆ ਜਾਇਓ।
ਤੇ ਅੰਮ੍ਰਿਤਪਾਲ ਮਹਿਰੋਂ ਵੀ ਇੱਥੇ ਨਹੀਂ ਹੈ ਤੇ ਉਹਨਾਂ ਦੇ ਵਕੀਲਾਂ ਜਰੀਏ ਜਿਹੜੀਆਂ ਗੱਲਾਂ ਆਈਆਂ ਨੇ, ਉਹ ਕਹਿੰਦੇ ਕਿ ਜਿਹੜੀ ਜ਼ਿੰਮੇਵਾਰੀ ਚੁੱਕੀ ਜਾਣ ਵਾਲੀ ਵੀਡੀਓ ਆ, ਉਹ ਹੋ ਸਕਦਾ AI ਨਾਲ ਬਣਾਈ ਗਈ ਹੋਵੇ ਤੇ ਬਾਅਦ ਚ ਜਾਂਚ 'ਚ ਪਤਾ ਲੱਗਣਾ।
ਕਿ ਜਦੋਂ ਤੁਸੀਂ ਲਾਲ ਕਿਲ੍ਹੇ 'ਤੇ ਝੰਡਾ ਝੁਲਾਤਾ, ਕਹਿੰਦੇ ਜੀ ਅਸੀਂ ਫਤਿਹ ਕਰ ਲਿਆ, ਉਹ 2 ਮਿੰਟ ਲਈ ਕਰ ਲਿਆ। ਸਿੱਖਾਂ ਨੇ ਝੰਡੇ ਝੁਲਾਏ ਨੇ, ਪਰ ਸਿੱਖ ਉੱਥੇ ਫਿਰ ਉਹਦੀ ਰਾਖੀ ਲਈ ਖੜ੍ਹੇ ਨੇ, ਲੜੇ ਨੇ। ਉਹ ਝੁਲਾ ਕੇ ਚਲੇ ਜਾਣਾ, ਉਸ ਤੋਂ ਬਾਅਦ ਪੁਲਿਸ ਨੇ ਕੀ ਪਤਾ ਉਹਦੀ ਕਿੱਡੀ ਬੇਅਦਬੀ ਕਰੀ ਹੋਣੀ ਹੈ। ਦੋ ਤਿੰਨ ਵਕੀਲ ਨੇ ਜਿਹੜੇ ਅਲੱਗ-ਅਲੱਗ ਇਹ ਦਾਅਵਾ ਪੇਸ਼ ਕਰ ਰਹੇ ਨੇ ਕਿ ਮੈਂ ਉਹਦਾ ਵਕੀਲ ਹਾਂ, ਮੈਂ ਉਹਦਾ ਵਕੀਲ ਹਾਂ। ਇਹ ਤਾਂ ਹੁਣ ਅੰਮ੍ਰਿਤਪਾਲ ਦੱਸ ਸਕਦਾ ਵੀ ਉਹਦੇ ਕਿਹਦੇ ਵਕਾਲਤਨਾਮੇ 'ਤੇ ਉਹਨੇ ਦਸਤਖਤ ਕੀਤੇ ਨੇ। ਕੇਸ ਅਸੀਂ ਅਦਾਲਤ 'ਚ ਲੜਨਾ, ਸਜ਼ਾ ਜੇ ਮਹਿਰੋਂ ਨੂੰ ਦੇਣੀ ਆ ਜਾਂ ਉਹਨੂੰ ਬਰੀ ਕਰਨਾ, ਉਹ ਅਦਾਲਤ ਨੇ ਕਰਨਾ, ਮੀਡੀਆ ਨੇ ਤਾਂ ਕਰਨਾ ਨਹੀਂ। ਹੁਣ ਮੈਂ ਜੇ ਮਹਿਰੋਂ ਬਾਰੇ ਕੁਝ ਬੋਲ ਵੀ ਪਾਵਾਂ ਤਾਂ ਮੇਰੀ ਜ਼ਿੰਮੇਵਾਰੀ ਨਹੀਂ ਹੈ, ਕਿਉਂਕਿ ਮੈਂ ਉਹਦਾ ਵਕੀਲ ਨਹੀਂ ਹਾਂ। ਪਰ ਜੇ ਮਹਿਰੋਂ ਨੇ ਮੇਰੇ ਵਕਾਲਤਨਾਮੇ 'ਤੇ ਸਾਈਨ ਕੀਤੇ ਨੇ ਤਾਂ ਮੇਰੀ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਉਹਦਾ ਹਰ ਪੱਖ ਨੂੰ ਬਚਾਅ ਕਰਾਂ।
ਬਠਿੰਡਾ ਪੁਲਿਸ ਕਹਿੰਦੀ ਜਦੋਂ ਅਸੀਂ LOC ਜਾਰੀ ਕੀਤੀ ਉਦੋਂ ਪਹਿਲਾਂ ਹੀ ਉਹ ਚਲਿਆ ਗਿਆ ਸੀ, ਟਿਕਟਾਂ ਪਹਿਲਾਂ ਹੀ ਕਰਾਈਆਂ ਸੀ।
2 ਦਿਨ ਗੱਡੀ ਖੜ੍ਹੀ ਰਹੀ ਤੇ ਮੈਂ ਉਹ ਦੇਖ ਰਿਹਾ ਸੀ, ਜਿਹੜੇ SSP ਸਾਹਿਬ ਨੇ ਉਹਨਾਂ ਦਾ ਬਿਆਨ ਸੀ ਕਿ ਜੀ ਅਸੀਂ ਗੱਡੀ ਬਰਾਮਦ ਕੀਤੀ ਹੈ, ਸਾਨੂੰ ਫੋਨ ਆਇਆ ਕਿ ਉਹਦੇ ਚੋਂ ਬਲੱਡ ਚੋਰਿਆ। ਬਦਬੂ ਤਾਂ ਚਲੋ ਦੂਜੇ ਤੀਜੇ ਦਿਨ ਆਏਗੀ, ਜੇ ਕਿਸੇ ਗੱਡੀ ਚੋਂ ਬਲੱਡ ਚੋਰਿਆ ਤਾਂ ਪਾਰਕਿੰਗ 'ਚ ਹੈਗੀ ਆ, ਉਹ ਕਿਸੇ ਨੇ ਨੋਟ ਹੀ ਨਹੀਂ ਕਰੀ ਉਹ। ਇੱਕ ਤਾਂ ਇਹ ਵੀ ਮਹਿਰੋਂ ਦਾ ਵੀ ਕਿਉਂਕਿ ਬੜਾ ਸੋਚੀ ਸਮਝਿਆ ਸੀਗਾ ਵੀ 2-3 ਦਿਨ ਇੱਥੇ ਲਾਸ਼ ਮਿਲ ਵੀ ਜਾਵੇ ਤਾਂ ਕਿ ਸਨਸਨੀ ਪੈਦਾ ਹੋਵੇ, ਨਹੀਂ ਤਾਂ ਲਾਸ਼ ਕਿਤੇ ਦੱਬੀ ਵੀ ਜਾ ਸਕਦੀ ਸੀ। ਲਾਸ਼ ਬਰਾਮਦ ਹੋਵੇ ਇਹ ਤਾਂ ਚਾਹ ਰਹੇ ਸੀ ਨਾ ਵੀ ਉਹ ਬਰਾਮਦ ਹੋਵੇ, ਪਰ ਬਰਾਮਦ ਕਦੋਂ ਹੋਵੇ? ਜਦੋਂ ਮੈਂ Dubai ਨਿਕਲ ਜਾਂ।
Kanchan Kumari ਉਰਫ kamal kaur ਕਤਲਕਾਂਡ ਮਾਮਲੇ ਦੇ ਵਿੱਚ ਕਾਨੂੰਨੀ ਹੁਣ ਪੇਚੀਦਗੀਆਂ ਕੀ ਨੇ? ਕਾਨੂੰਨ ਦੇ ਨਜ਼ਰੀਏ ਤੋਂ ਕੀ Amritpal Singh Mehron ਨੂੰ ਰਾਹਤ ਮਿਲੇਗੀ ਜਾਂ ਫਿਰ ਮੁਸ਼ਕਲਾਂ ਵੱਧ ਜਾਣਗੀਆਂ? ਇਸ ਦੇ ਬਾਰੇ ਅਸੀਂ ਪਹਿਲਾਂ ਵੀ ਗੱਲਬਾਤ ਕੀਤੀ ਹੈ ਤੇ ਹੁਣ ਫਿਰ ਕਰਨ ਲੱਗੇ ਹਾਂ। ਇੱਕ ਤਾਂ ਕਾਨੂੰਨੀ ਨਜ਼ਰੀਏ ਤੋਂ, ਤੇ ਦੂਜਾ ਇਸ ਦਾ ਪ੍ਰਭਾਵ ਕੀ ਪੈ ਰਿਹਾ ਇਸ ਕਾਂਡ ਤੋਂ ਬਾਅਦ। ਆਮ ਤੌਰ ਦੇ ਉੱਤੇ ਬਹੁਤ ਸਾਰੇ ਮੁੱਦੇ ਹੁੰਦੇ ਆ ਜਿਹੜੇ ਕੰਮ ਦੀਆਂ ਗੱਲਾਂ ਹੋ ਰਹੀਆਂ ਹੁੰਦੀਆਂ, ਇਹੋ ਜਿਹੇ ਮੁੱਦੇ ਉੱਠਦੇ ਆ ਤੇ ਸਾਰੇ ਰੁਲ ਜਾਂਦੇ ਆ। ਇਸ ਨਜ਼ਰੀਏ ਤੋਂ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਕੀਲ jagtar singh sidhu, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਐਡਵੋਕੇਟ ਸਾਹਿਬ, ਇਸ ਮਾਮਲੇ ਦੇ ਵਿੱਚ ਅਸੀਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕੀਤੀ ਤੇ ਤੁਸੀਂ ਇੱਕ ਗੱਲ ਕਹੀ ਸੀ ਕਿ ਜਦੋਂ ਕੋਈ ਕਤਲ ਦੀ ਜ਼ਿੰਮੇਵਾਰੀ ਚੁੱਕਦਾ ਹੈ, ਖਾਸ ਕਰਕੇ kamal kaur ਦੇ ਕਤਲ ਦੀ ਜ਼ਿੰਮੇਵਾਰੀ ਚੁੱਕੀ ਜਦੋਂ ਸੋਸ਼ਲ ਮੀਡੀਆ ਜ਼ਰੀਏ ਮਹਿਰੋਂ ਨੇ, ਅੰਦਰ ਜ਼ਿੰਮੇਵਾਰੀ ਅਦਾਲਤ ਦੇ ਚੁੱਕਣੀ, ਕਬੂਲਣਾ ਤੇ ਬਾਹਰ ਸੋਸ਼ਲ ਮੀਡੀਆ ਤੇ ਕਹਿਣਾ, ਦੋਨਾਂ 'ਚ ਬੜਾ ਫਰਕ ਹੁੰਦਾ ਹੈ ਤੇ ਗੱਲਾਂ ਉਹੋ ਜਿਹੀਆਂ ਸਾਹਮਣੇ ਵੀ ਆਉਣ ਲੱਗ ਗਈਆਂ। ਹੁਣ ਤੇ ਅੰਮ੍ਰਿਤਪਾਲ ਮਹਿਰੋਂ ਵੀ ਇੱਥੇ ਨਹੀਂ ਹੈ ਤੇ ਉਹਨਾਂ ਦੇ ਵਕੀਲਾਂ ਜ਼ਰੀਏ ਜਿਹੜੀਆਂ ਗੱਲਾਂ ਆਈਆਂ ਨੇ, ਉਹ ਕਹਿੰਦੇ ਕਿ ਜਿਹੜੀ ਜ਼ਿੰਮੇਵਾਰੀ ਚੁੱਕੀ ਜਾਣ ਵਾਲੀ ਵੀਡੀਓ ਆ, ਉਹ ਹੋ ਸਕਦਾ AI ਨਾਲ ਬਣਾਈ ਗਈ ਹੋਵੇ ਤੇ ਬਾਅਦ 'ਚ ਜਾਂਚ 'ਚ ਪਤਾ ਲੱਗਣਾ।
ਦੇਖੋ, ਇਹ ਤਾਂ ਨਹੀਂ ਮੈਂ ਕੋਈ ਜੋਤਸ਼ੀ ਹਾਂ, ਪਰ ਇਹ ਆ ਵੀ ਇੱਕ ਤਾਂ ਤੁਸੀਂ ਬੰਦੇ ਦਾ ਕੰਡਕਟ ਜਦੋਂ ਦੇਖਦੇ ਹੋ ਕਿ ਕਿਸੇ ਬੰਦੇ ਨੇ ਕੋਈ ਜੇ ਕੋਈ ਆਪਣਾ ਇਹਨੂੰ ਕੋਈ ਦਲੇਰਾਨਾ ਕੰਮ ਮੰਨ ਰਿਹਾ ਕਿ ਜੀ ਮੈਂ ਇਹ ਕੰਮ ਕੀਤਾ, ਕਿਉਂਕਿ ਅੱਜ ਅਸੀਂ ਜਦੋਂ ਹੁਣ ਤੱਕ ਜਿੰਨਾ ਵੀ ਅਸੀਂ ਸਿੱਖਾਂ ਦਾ ਕਿਰਦਾਰ ਰਿਹਾ, ਉਹ ਖੜ੍ਹ ਕੇ ਲੜੇ ਨੇ।
ਮੈਂ ਵੈਸੇ ਇਹਦਾ ਚੀਜ਼ ਰੈਲੀਵੈਂਟ ਨਹੀਂ, ਪਰ ਮੈਂ ਦੀਪ ਸਿੱਧੂ ਦੇ ਇੱਕ ਸਵਾਲ ਕੀਤਾ ਸੀ ਉਹਨੂੰ ਕਿ ਜਦੋਂ ਤੁਸੀਂ ਲਾਲ ਕਿਲ੍ਹੇ 'ਤੇ ਝੰਡਾ ਝੁਲਾਤਾ, ਕਹਿੰਦੇ ਜੀ ਅਸੀਂ ਫਤਿਹ ਕਰ ਲਿਆ, ਉਹ 2 ਮਿੰਟ ਲਈ ਕਰ ਲਿਆ। ਸਿੱਖਾਂ ਨੇ ਝੰਡੇ ਝੁਲਾਏ ਨੇ, ਪਰ ਸਿੱਖ ਉੱਥੇ ਫਿਰ ਉਹਦੀ ਰਾਖੀ ਲਈ ਖੜ੍ਹੇ ਨੇ, ਲੜੇ ਨੇ। ਉਹ ਝੁਲਾ ਕੇ ਚਲੇ ਜਾਣਾ, ਉਸ ਤੋਂ ਬਾਅਦ ਪੁਲਿਸ ਨੇ ਕੀ ਪਤਾ ਉਹਦੀ ਕਿੱਡੀ ਬੇਅਦਬੀ ਕਰੀ ਹੋਣੀ ਆ, ਉਹ ਤਾਂ ਕੋਈ ਉਹਨਾਂ ਹੋਈ ਨਾ। ਇਸੇ ਤਰੀਕੇ ਨਾਲ ਵੀ ਜਾਂ ਤਾਂ ਤੁਸੀਂ ਜ਼ਿੰਮੇਵਾਰੀ ਨਾਲ ਲਓ। ਅੱਛਾ ਚਲੋ, ਇਹ ਜਿਹੜੀ ਤੁਸੀਂ ਗੱਲ ਕਰੀ ਕਿ ਵਕੀਲ ਸਾਹਿਬ, ਮੈਂ ਇੱਕ ਦੋ ਇੰਟਰਵਿਊ ਦੇਖੀਆਂ ਨੇ, ਦੋ ਤਿੰਨ ਵਕੀਲ ਨੇ ਜਿਹੜੇ ਅਲੱਗ-ਅਲੱਗ ਇਹ ਦਾਅਵਾ ਪੇਸ਼ ਕਰ ਰਹੇ ਨੇ ਕਿ ਮੈਂ ਉਹਦਾ ਵਕੀਲ ਹਾਂ, ਮੈਂ ਉਹਦਾ ਵਕੀਲ ਹਾਂ। ਸੋ ਇਹ ਤਾਂ ਹੁਣ ਅੰਮ੍ਰਿਤਪਾਲ ਦੱਸ ਸਕਦਾ ਵੀ ਉਹਦੇ ਕਿਹਦੇ ਵਕਾਲਤਨਾਮੇ 'ਤੇ ਉਹਨੇ ਦਸਤਖਤ ਕੀਤੇ ਨੇ। ਇੱਕ ਤਾਂ ਜੇ ਮੈਂ ਅੰਮ੍ਰਿਤਪਾਲ ਦੇ ਪੱਖ ਤੋਂ ਹੀ ਦੇਖਾਂ ਨੂੰ ਤਾਂ ਇਹ ਵਕੀਲ ਸਾਹਿਬ ਉਹਦਾ ਨੁਕਸਾਨ ਕਰ ਰਹੇ ਨੇ।
ਉਹ ਕਿਵੇਂ ਨੁਕਸਾਨ ਹੋ ਰਿਹਾ? ਉਹ ਵਕੀਲ ਤਾਂ ਇਹ ਦਾਅਵਾ ਕਰ ਰਹੇ ਨੇ ਕਿ Amritpal Singh Mehron ਨੂੰ ਜਦੋਂ ਕਹੇਗਾ ਕਾਨੂੰਨ ਸਰੈਂਡਰ ਤੱਕ ਵੀ ਕਰਵਾ ਦਿਆਂਗੇ ਅਸੀਂ ਆਪਣੇ ਜ਼ਰੀਏ।
ਦੇਖੋ, ਕਾਨੂੰਨ ਤਾਂ ਹੁਣੇ ਕਹਿ ਰਿਹਾ ਸਰੈਂਡਰ ਕਰੋ, ਕਾਨੂੰਨ ਇਹ ਥੋੜ੍ਹੀ ਕਹਿ ਰਿਹਾ ਵੀ ਮਹੀਨੇ ਬਾਅਦ ਆ ਜਾਇਓ, ਤਾਂ ਰਿਕੁਆਇਰਡ ਹੈ। ਤੇ ਇਹ ਉਹਦਾ ਮੈਂ ਕਾਰਨ ਇਹ ਕੀ ਹੈ ਕਿ ਦੇਖੋ, ਇਹ ਸਾਡੇ ਨਾ ਬੜੇ ਪੇਸ਼ੇ ਦੀ ਇੱਕ ਬੜਾ ਦੁੱਖ ਹੁੰਦਾ ਹੈ ਕਿ ਕੁਛ ਨਾ ਇਸ ਤਰ੍ਹਾਂ ਦੀ ਪਬਲਿਸਿਟੀ ਆ ਗਈ, ਸੋਸ਼ਲ ਮੀਡੀਆ ਆ ਗਿਆ, ਉਹਦੇ 'ਚ ਕੀ ਆ ਕਿ ਵਕੀਲ ਸਾਹਿਬ ਤਾਂ ਬੋਲਣ ਵੇਲੇ ਸੋਚਦੇ ਨਹੀਂ ਕਿ ਜਿਹੜੀ ਅਸੀਂ ਗੱਲ ਕਹਿ ਰਹੇ ਹਾਂ ਨਾ, ਇਹ ਅਸੀਂ ਡਿਫੈਂਸ ਡਿਸਕਲੋਜ਼ ਕਰ ਰਹੇ ਹਾਂ, ਬਚਾਅ ਪੱਖ ਕਰ ਰਹੇ ਹਾਂ। ਹੁਣ ਮੰਨ ਲਓ ਮੈਂ ਕੋਈ ਤਰੁੱਟੀਆਂ ਕੱਢ ਦਿਆਂ ਕਿ ਜੀ ਪੋਸਟਮਾਰਟਮ ਰਿਪੋਰਟ ਜਿਹੜੀ ਹੈਗੀ ਆ, ਹਾਲਾਂਕਿ ਉਹ ਮਿਲੀ ਨਹੀਂ, ਬਹੁਤ ਕੋਸ਼ਿਸ਼ ਕਰੀ, ਅਤੇ ਵੀ ਇਹਦੇ 'ਚ ਜੀ ਡਾਕਟਰ ਨੇ ਇਸ ਤਰੀਕੇ ਨਾਲ ਉਹਦਾ ਫਰਜ਼ ਬਣਦਾ ਸੀ, ਉਹਨੇ ਨਹੀਂ ਕੀਤਾ। ਮੈਂ ਅਗਾਹ ਕਰ ਦੂੰਗਾ ਡਾਕਟਰ ਨੂੰ, ਡਾਕਟਰ ਕੀ ਆ ਪਿਛਲੀ ਡੇਟ 'ਚ ਪਾ ਕੇ ਉਹ ਚੀਜ਼ਾਂ ਐਡ ਕਰ ਦੂਗਾ। ਇਸੇ ਤਰ੍ਹਾਂ ਮੈਂ ਪੁਲਿਸ ਦੀਆਂ ਜਿਹੜੀਆਂ ਤਰੁੱਟੀਆਂ ਨੇ, ਜੇ ਮੈਂ ਗਿਣਾਉਣ ਲੱਗ ਜਾਂ ਇਹਦੇ 'ਚ, ਤਾਂ ਕੀ ਹੋਊਗਾ? ਪੁਲਿਸ ਆਪਣੀਆਂ ਤਰੁੱਟੀਆਂ ਦੂਰ ਕਰ ਲੂਗੀ। ਮਤਲਬ ਤੁਸੀਂ ਆਪਣੀ ਵਿਰੋਧੀ ਧਿਰ ਨੂੰ ਦੱਸ ਰਹੇ ਹੋ ਕਿ ਜੀ ਸਾਡੇ ਕੋਲ ਹਥਿਆਰ ਇਹ ਨੇ, ਉਹ ਤੋਂ ਅਗਲਾ ਪਹਿਲਾਂ ਆਪਣੀ ਢਾਲ ਤਿਆਰ ਕਰ ਲੈਣਗੇ। ਤਾਂ ਬਚਾਅ ਪੱਖ ਦਾ ਸਿਆਣਪ ਇਹੀ ਹੁੰਦੀ ਹੈ ਵਕੀਲ ਦੀ ਹਮੇਸ਼ਾ ਕਿ ਕਿਉਂਕਿ ਕੇਸ ਅਸੀਂ ਅਦਾਲਤ 'ਚ ਲੜਨਾ, ਸਜ਼ਾ ਜੇ ਮਹਿਰੋਂ ਨੂੰ ਦੇਣੀ ਆ ਜਾਂ ਉਹਨੂੰ ਬਰੀ ਕਰਨਾ, ਉਹ ਅਦਾਲਤ ਨੇ ਕਰਨਾ, ਮੀਡੀਆ ਨੇ ਤਾਂ ਕਰਨਾ ਨਹੀਂ। ਤਾਂ ਜੇ ਮੈਂ ਹੁਣ ਮਹਿਰੋਂ ਬਾਰੇ ਕੁਝ ਬੋਲ ਵੀ ਪਾਵਾਂ ਤਾਂ ਮੇਰੀ ਜ਼ਿੰਮੇਵਾਰੀ ਨਹੀਂ ਹੈ, ਕਿਉਂਕਿ ਮੈਂ ਉਹਦਾ ਵਕੀਲ ਨਹੀਂ ਹਾਂ। ਪਰ ਜੇ ਮਹਿਰੋਂ ਨੇ ਮੇਰੇ ਵਕਾਲਤਨਾਮੇ 'ਤੇ ਸਾਈਨ ਕੀਤੇ ਨੇ ਤਾਂ ਮੇਰੀ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਉਹਦਾ ਹਰ ਪੱਖ ਨੂੰ ਬਚਾਅ ਕਰਾਂ।
ਇੱਕ ਤਾਂ ਤੁਸੀਂ ਇਹ ਗੱਲ ਦੱਸੀ ਹੈ ਕਿ ਵਕੀਲਾਂ ਨੇ ਜੋ ਕੁਝ ਹੁਣ ਜੱਗ ਜ਼ਾਹਰ ਕੀਤਾ ਮੀਡੀਆ ਦੇ ਜ਼ਰੀਏ, ਇੱਕ ਤੇ ਉਹ ਗੱਲਾਂ ਕਿ ਕਿਹੜੀਆਂ ਬਚਾਅ ਪੱਖ ਨੂੰ ਜਾਂ ਦੂਸਰੇ ਪੱਖ ਨੂੰ, ਵਿਰੋਧੀ ਧਿਰ ਨੂੰ ਜਿਹੜੀਆਂ ਫਾਇਦਾ ਪਹੁੰਚਾ ਸਕਦੀਆਂ। ਇੱਕ ਮੈਨੂੰ ਇਹ ਦੱਸੋ ਕਿ ਹੁਣ Amritpal Singh Mehron Bathinda ਪੁਲਿਸ ਦੀ ਇਨਵੈਸਟੀਗੇਸ਼ਨ ਦੇ ਮੁਤਾਬਕ ਇੱਥੋਂ ਫਰਾਰ ਹੈ, ਭੱਜ ਗਿਆ। ਹੁਣ Amritpal Singh Mehron ਨੂੰ ਕਾਨੂੰਨ ਦੇ ਵਿੱਚ ਜਾਂ ਉਸ ਕੇਸ ਦੇ ਵਿੱਚ ਦੁਬਾਰਾ ਲਿਆਉਣ ਦੀ ਖਾਤਰ ਜਾਂ ਅਦਾਲਤ 'ਚ ਪੇਸ਼ ਕਰਨ ਵਾਸਤੇ ਜਾਂ ਉਹਨੂੰ ਰਿਮਾਂਡ ਤੇ ਲੈਣ ਵਾਸਤੇ ਪਹਿਲਾਂ ਹੀ ਤਾਂ ਸ਼ਰਤ ਹੈ ਗ੍ਰਿਫਤਾਰੀ, ਉਹ ਕਿੰਨੀ ਕੁ ਪੋਸੀਬਲ ਹੈ ਹੁਣ ਜਦੋਂ ਉਸ ਦਾ ਬਾਹਰ ਚਲੇ ਜਾਣਾ? ਕਿਉਂਕਿ ਬਠਿੰਡਾ ਪੁਲਿਸ ਕਹਿੰਦੀ ਜਦੋਂ ਅਸੀਂ LOC ਜਾਰੀ ਕੀਤੀ ਉਦੋਂ ਪਹਿਲਾਂ ਹੀ ਉਹ ਚਲਿਆ ਗਿਆ ਸੀ, ਟਿਕਟਾਂ ਪਹਿਲਾਂ ਹੀ ਕਰਾਈਆਂ ਸੀ।
ਦੇਖੋ, ਇਹ ਨਾ ਮੈਨੂੰ ਬੜਾ ਇਹ ਪੁਖਤਾ ਸ਼ੱਕ ਹੈ ਕਿ ਪ੍ਰਸ਼ਾਸਨ ਮਿਲਿਆ ਹੋਇਆ ਇਸ ਚੀਜ਼ ਨਾਲ, ਕਿਉਂਕਿ ਕਈ ਚੀਜ਼ਾਂ ਕਈ ਵਾਰੀ ਹੁੰਦਾ ਵੀ ਕਿਸੇ ਮੇਨ ਮੁੱਦੇ ਤੋਂ ਧਿਆਨ ਭਟਕਾਉਣਾ ਹੁੰਦਾ, ਉਹ ਕਈ ਵਾਰੀ 2-4 ਸਾਲ ਬਾਅਦ ਜਾ ਕੇ ਗੱਲ ਖੁੱਲ੍ਹਦੀ ਹੈ ਕਿ ਇਹਦਾ ਤਾਂ ਅਸਲ ਮਕਸਦ ਇਹ ਸੀਗਾ। ਤੁਸੀਂ ਇਹ ਦੇਖੋ ਵੀ 2 ਦਿਨ ਗੱਡੀ ਖੜ੍ਹੀ ਰਹੀ, ਤੇ ਮੈਂ ਉਹ ਦੇਖ ਰਿਹਾ ਸੀ, ਜਿਹੜੇ ਐਸਐਸਪੀ ਸਾਹਿਬ ਨੇ ਉਹਨਾਂ ਦਾ ਬਿਆਨ ਸੀ ਕਿ ਜੀ ਅਸੀਂ ਗੱਡੀ ਬਰਾਮਦ ਕੀਤੀ ਹੈ, ਸਾਨੂੰ ਫੋਨ ਆਇਆ ਕਿ ਉਹਦੇ ਚੋਂ ਬਲੱਡ ਚੋ ਰਿਹਾ ਜਾਂ ਉਹਦੇ ਦਾਗ ਨੇ ਨਾ ਤੇ ਬਦਬੂ ਆ ਰਹੀ ਆ। ਹੁਣ ਜੇ ਬਦਬੂ ਤਾਂ ਚਲੋ ਦੂਜੇ ਤੀਜੇ ਦਿਨ ਆਏਗੀ, ਜੇ ਕਿਸੇ ਗੱਡੀ ਚੋਂ ਬਲੱਡ ਚੋ ਰਿਹਾ ਤਾਂ ਪਾਰਕਿੰਗ 'ਚ ਹੈਗੀ ਆ ਉਹ, ਕਿਸੇ ਨੇ ਨੋਟ ਹੀ ਨਹੀਂ ਕਰੀ ਉਹ। ਇੱਕ ਤਾਂ ਇਹ ਵੀ ਮਹਿਰੋਂ ਦਾ ਵੀ ਕਿਉਂਕਿ ਬੜਾ ਸੋਚੀ ਸਮਝਾ ਸੀਗਾ ਵੀ 2-3 ਦਿਨ ਇੱਥੇ ਲਾਸ਼ ਮਿਲ ਵੀ ਜਾਵੇ ਤਾਂ ਕਿ ਸਨਸਨੀ ਪੈਦਾ ਹੋਵੇ, ਨਹੀਂ ਤਾਂ ਲਾਸ਼ ਕਿਤੇ ਦੱਬੀ ਵੀ ਜਾ ਸਕਦੀ ਸੀ, ਖਪਾਈ ਵੀ ਜਾ ਸਕਦੀ ਸੀ ਨਾ। ਲਾਸ਼ ਬਰਾਮਦ ਹੋਵੇ, ਇਹ ਤਾਂ ਚਾਹ ਰਹੇ ਸੀ ਨਾ ਵੀ ਉਹ ਬਰਾਮਦ ਹੋਵੇ, ਪਰ ਬਰਾਮਦ ਕਦੋਂ ਹੋਵੇ? ਜਦੋਂ ਮੈਂ Dubai ਨਿਕਲ ਜਾਂ, ਹੈ ਨਾ। ਅੱਛਾ, ਦੂਜੀ ਗੱਲ, ਜੇ ਜਦੋਂ ਕੋਈ ਇਹ ਜ਼ਿੰਮੇਵਾਰੀ ਚੁੱਕ ਰਿਹਾ, ਕਿਉਂਕਿ ਸਾਰਾ ਪੰਜਾਬ ਤਾਂ ਜਿਹੜੇ ਨਾ ਲੋਕ ਵਕਤੀ ਉਬਾਲ ਦੇ ਸਤਾਏ ਹੋਏ ਲੋਕ ਨੇ, ਉਹ ਹੁਣ Amritpal Mehron ਦਾ ਸਾਥ ਇਸ ਕਰਕੇ ਦੇ ਰਹੇ ਨੇ ਕਿ ਉਹਨਾਂ ਨੂੰ ਲੱਗਦਾ ਵੀ ਇਹੀ ਹੱਲ ਹੈ। ਕਿਉਂਕਿ ਇੱਕ ਇਹ ਵੀ ਹੋਰ ਗੱਲ ਹੈ ਨਾ ਕਿ ਜਦੋਂ ਕੋਈ ਅਸੀਂ ਕਹਿੰਦੇ ਵੀ ਰੁਜ਼ਗਾਰ ਨਹੀਂ ਮਿਲ ਰਿਹਾ, ਮੁੰਡਾ ਨਸ਼ਿਆਂ ਤੇ ਲੱਗ ਗਿਆ, ਠੀਕ ਹੈ, ਹੁਣ ਕੁੜੀ ਆਪਣਾ ਘਰ ਨਹੀਂ ਚਲਾ ਰਹੀ, ਕੁੜੀ ਇਸ ਤਰ੍ਹਾਂ ਦੀ ਵੇਸ਼ਵਾਗਮਨੀ 'ਚ ਪੈ ਜਾਂਦੀ ਹੈ, ਉਹ ਵੀ ਤਾਂ ਫਿਰ ਸਿਸਟਮ ਦੀ ਵਿਕਟਮ ਹੈ ਨਾ। ਜੇ ਆਮ ਤੌਰ 'ਤੇ ਨਸ਼ੇ ਦਾ ਮੇਨ ਕਾਰਨ ਕੀ ਹੈ ਕਿ ਫਰਸਟ੍ਰੇਸ਼ਨ ਆ ਲਾਈਫ ਤੋਂ, ਕਿ ਵੀ ਰੁਜ਼ਗਾਰ ਨਹੀਂ ਮਿਲ ਰਿਹਾ, ਤਾਂ ਕੁੜੀਆਂ ਮੁੰਡੇ ਅਕਸਰ ਦੇਖਿਆ ਵੀ ਉਹ ਡਰੱਗਸ 'ਚ ਪੈ ਜਾਂਦੇ ਨੇ, ਡਕੈਤ ਹੋ ਜਾਂਦੇ ਨੇ, ਗੈਂਗਸਟਰ ਬਣ ਜਾਂਦੇ ਨੇ, ਤੇ ਕੁੜੀਆਂ ਵੇਸ਼ਵਾਗਮਨੀ 'ਚ ਪੈ ਜਾਂਦੀਆਂ ਨੇ।
ਇਹਦੇ ਵਿੱਚ ਚਲੋ ਕੋਈ ਸ਼ੱਕ ਨਹੀਂ ਕਿ ਜਿਹੜੇ ਸੁਸਾਇਟੀ ਦੇ ਵਿੱਚ ਜਿਸ ਤਰ੍ਹਾਂ ਦੇ ਮੌਕੇ ਮਿਲਣੇ ਚਾਹੀਦੇ ਆ, ਐਨਰਜੀ ਸਹੀ ਪਾਸੇ ਲੱਗੇ ਨਹੀਂ ਲੱਗਦੀ, ਪਰ ਬੜਾ ਯੂਥ ਹੈਗਾ ਜਿਹੜਾ ਆਪਣੀ ਕਿਰਤ ਦੇ ਨਾਲ ਆਪਣਾ ਜੀਵਨ ਬਸਰ ਕਰਦਾ ਹੈ, ਸਾਰੇ ਤਾਂ ਨਹੀਂ ਇਸ ਪਾਸੇ ਪੈਂਦੇ।
ਜੀ ਨਹੀਂ, ਇਹ ਹੁਣ ਸਾਰੇ ਤਾਂ ਨਸ਼ੇੜੀ ਵੀ ਨਹੀਂ ਹੋ ਜਾਂਦੇ, ਸਾਰੇ ਤਾਂ ਗੈਂਗਸਟਰ ਵੀ ਨਹੀਂ ਬਣ ਜਾਂਦੇ। ਉਹ ਤਾਂ ਹੁਣ ਨਾ ਕਮਜ਼ੋਰ, ਜਦੋਂ ਮਨ ਤੁਹਾਡਾ ਕਮਜ਼ੋਰ ਹੋ ਗਿਆ, ਮੈਂ ਪਹਿਲਾਂ ਵੀ ਤੁਹਾਨੂੰ ਗੱਲ ਕਰੀ ਸੀ ਕਿ ਇਹ ਚੀਜ਼ਾਂ ਨੂੰ ਰੋਕ ਨਹੀਂ ਸਕਦੇ ਤੁਸੀਂ, ਕਿਉਂਕਿ ਜਦੋਂ ਮਨ 'ਚ ਵਿਕਾਰ ਪੈਦਾ ਹੋ ਗਿਆ ਤਾਂ ਵਿਕਾਰੀ ਮਨ ਨੇ ਆਪਣੇ ਉਹਦੇ ਵਿਕਾਰ ਦੀ ਪੂਰਤੀ ਲਈ ਸਾਧਨ ਲੱਭ ਲੈਣੇ ਆ, ਚਾਹੇ ਉਹ ਨਸ਼ਾ ਹੋਵੇ, ਚਾਹੇ ਉਹ ਕੰਮ ਦੀ ਪੂਰਤੀ ਹੋਵੇ।
ਔਰ ਉਸ ਤੋਂ ਬਾਅਦ ਜੇ ਇੱਕ ਤੁਹਾਨੂੰ ਪੈਸੇ ਮਿਲਣ ਲੱਗ ਗਏ, ਉਹਦੇ ਬਦਲੇ ਫਿਰ ਹੋਰ ਜ਼ਿਆਦਾ ਵਾਧਾ ਹੋ ਜਾਂਦਾ।
ਬਿਲਕੁਲ ਇੱਦਾਂ ਹੀ ਹੁੰਦਾ, ਡਰੱਗਸ ਵੀ ਇੱਦਾਂ ਹੀ ਹੁੰਦਾ ਨਾ ਕਿ ਪਹਿਲਾਂ ਉਹ ਨਸ਼ੇ 'ਤੇ ਲਾਉਂਦੇ ਨੇ, ਫਿਰ ਉਹ ਬੰਦੇ ਨੂੰ ਕਹੇ ਤੂੰ ਵੇਚ ਲੈ, ਨਾਲੇ ਪੈਸੇ ਆਪਣੇ ਖਾਈ ਜਾਏਗਾ, ਨਾਲੇ ਤੂੰ ਕਮਾ ਲੇਗਾ। ਇਹੀ ਹੈ। ਪਰ ਕਦੇ ਜਿਹੜੇ ਡਰੱਗਿਸਟ ਨੇ ਜਾਂ ਜਿਹੜੇ ਗੈਂਗਸਟਰ ਨੇ, ਉਹਨਾਂ ਖਿਲਾਫ ਨਹੀਂ ਕਦੇ ਸਮਾਜ ਇੰਨਾ ਟੁੱਟ ਕੇ ਪਿਆ ਵੀ ਗੰਦ ਪਾ ਰਹੇ ਨੇ, ਤਾਂ ਵਪਾਰ ਨਹੀਂ ਕਰਨ ਦੇ ਰਹੇ, ਰੁਜ਼ਗਾਰ ਨਹੀਂ ਕਰਨ ਦੇ ਰਹੇ। ਜੇ ਕੋਈ ਕਿਸੇ ਦਾ ਧੰਦਾ ਚੱਲ ਗਿਆ, ਫੋਨ ਆ ਜਾਂਦੀ ਆ ਵੀ 50 ਲੱਖ ਦੇ, ਨਹੀਂ ਤਾਂ ਮਾਰ ਦਿਆਂਗੇ। ਉਹਦੇ ਬਾਰੇ ਨਹੀਂ ਸਾਡਾ ਸਮਾਜ ਬੋਲਦਾ ਵੀ ਇਹ ਵੀ ਤਾਂ ਵਿਕਾਰ ਹੈ ਨਾ ਕਿ ਤੁਹਾਡੇ ਸਟੇਟ ਦਾ ਵਿਕਾਸ। ਇੱਕ ਤਾਂ ਵੈਸੇ ਅਸੀਂ ਬਾਰਡਰ ਸਟੇਟ ਹਾਂ, ਕੋਈ ਇੰਡਸਟਰੀ ਤਕੜੀ ਸਾਡੇ ਲੱਗ ਨਹੀਂ ਰਹੀ, ਅਤੇ ਜੇ ਕੋਈ ਲਾਉਂਦਾ ਉਹਨੂੰ ਗੈਂਗਸਟਰ ਫੋਨ ਕਰ ਦਿੰਦੇ ਨੇ, ਅਤੇ ਉਹ ਫਿਰ ਗੈਂਗਸਟਰਾਂ ਅਤੇ ਇਹ ਕੁੜੀ 'ਚ ਕੋਈ ਫਰਕ ਹੀ ਰਹਿ ਗਿਆ? ਜੁਰਮ ਨੇ ਤਾਂ ਦੋਨੋਂ ਜੁਰਮ ਨੇ ਨਾ। ਅਤੇ ਦੂਸਰੀ ਗੱਲ ਇਹ ਹੈ ਵੀ ਜਿਹੜਾ ਇਹ ਮਹਿਰੋਂ ਦਾ ਜਿਹੜਾ ਸਟੈਂਡ ਹੈ, ਜਾਂ ਤਾਂ ਹੁਣ ਜੇ ਮੰਨ ਲਓ ਵਕੀਲ ਸਾਹਿਬ ਨੇ ਕਹਿ ਤਾ ਵੀ AI ਹੈ, ਤਾਂ ਜੇ ਮੰਨ ਲਓ Dubai ਪਹੁੰਚ ਗਿਆ ਤਾਂ ਮਹਿਰੋਂ ਨੂੰ ਇਹ ਤਾਂ ਕਿਸੇ ਨੇ ਰੋਕਿਆ ਨਹੀਂ ਕਿ ਉੱਥੋਂ ਵੀਡੀਓ ਪਾ ਦੇਵੇ ਕਿ ਭਾਈ ਮੈਂ ਤਾਂ ਜ਼ਿੰਮੇਵਾਰੀ ਅੱਜ ਵੀ ਲੈਂਦਾ ਕਿ ਬਈ ਇਹ ਤਾਂ ਮੇਰੇ ਵਕੀਲ ਜਿਹੜੇ ਨੇ ਉਹ ਗਲਤ ਕਹਿ ਰਹੇ ਨੇ ਜਾਂ ਮੇਰੇ ਵੱਲੋਂ ਇਤਰਾਜ਼ ਨਹੀਂ ਹੈਗੇ। ਤਾਂ ਇਹਦਾ ਮਤਲਬ ਸਾਫ਼ ਹੈ ਕਿ ਬਈ ਉਹ ਇੱਕ ਸੋਚੀ ਸਮਝੀ ਸੀਗਾ ਵੀ ਅਸੀਂ ਇੱਦਾਂ ਇੱਕ ਸਨਸਨੀ ਵੀ ਫੈਲਾ ਦਿਆਂਗੇ ਜ਼ਿੰਮੇਵਾਰੀ ਤੋਂ ਭੱਜ ਵੀ ਲਵਾਂਗੇ। ਉੱਤੇ ਜਿਹੜੇ ਮੇਰੇ ਵਰਗੇ ਖਾਹ ਮਖਾਈ ਸਪੋਰਟ 'ਚ ਖੜ੍ਹੇ ਨੇ, ਬਾਅਦ ਦੇ ਵਿੱਚ ਫਿਰ ਉਹ ਦੇਖਦੇ ਯਾਰ ਇਹ ਤਾਂ ਗੱਲ ਹੀ ਕੁਛ ਹੋਰ ਸੀਗੀ, ਤਾਂ ਅਸੀਂ ਐਵੇਂ ਉਹ ਮਤਲਬ ਕਿਸੇ ਦੇ ਖਿਲਾਫ ਲੜੀ ਗਏ। ਤਾਂ ਕੁੱਲ ਮਿਲਾ ਕੇ ਇਹ ਵੀ ਜਿਹੜਾ ਇੱਕ ਤਾਂ ਇਹ ਜੁਰਮ ਹੈ ਔਰ ਇਹ ਸਾਬਤ ਹੋ ਗਿਆ ਕਿ ਜਿਹੜਾ ਉਹਦੇ ਭੱਜਣਾ ਮਹਿਰੋਂ ਦਾ ਤੇ ਜਾਂ ਫਿਰ ਉਹ ਤਾਂ ਪਤਾ ਹੀ ਸੀ ਕਿ ਮੁੱਕਰੇਗਾ ਨਾ, ਉਹ ਤਾਂ ਕਿਉਂਕਿ ਵਕਾਲਤ ਕਰਦਿਆਂ ਨੂੰ ਇੰਨਾ ਸਮਾਂ ਤਾਂ ਹੋ ਗਿਆ ਕਿ ਬੰਦਿਆਂ ਦਾ ਪਤਾ ਲੱਗ ਜਾਂਦਾ ਹੁੰਦਾ ਕਿ ਵੀ ਕੀ ਅੱਗੇ ਇਹਦਾ ਹੋਏਗਾ ਨਾ, ਕਿਉਂਕਿ ਅਕਸਰ ਜ਼ਿਆਦਾ ਸਾਡੇ ਕੋਲ ਕੇਸ ਜਿਹੜੇ ਨੇ ਉਹ ਸਰਕਾਰ ਦੇ ਖਿਲਾਫ ਹੀ ਲੜੇ ਨੇ। ਤਾਂ ਇਹ ਤਾਂ ਪਤਾ ਹੀ ਸੀਗਾ। ਪਰ ਹੁਣ ਇਹ ਵੀ ਦੁੱਖ ਇਸ ਗੱਲ 'ਤੇ ਆਉਂਦਾ ਹੈ ਕਿ ਸਾਡੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੈੱਡ ਗ੍ਰੰਥੀ ਨੇ, ਉਹਨਾਂ ਨੇ ਵੀ ਇਹਨੂੰ ਜਿਹੜਾ ਹੈਗਾ ਸਹੀ ਠਹਿਰਾਇਆ, ਜਦ ਕਿ ਭਾਈ ਗੁਰਦਾਸ ਜੀ ਨੇ ਇੱਕ ਵਾਰ ਲਿਖੀ ਹੈ, ਕਥਾ ਹੈ ਬੇਸਿਕਲੀ ਉਹ ਇੱਕ ਵੇਸ਼ਵਾ ਦੀ, ਕਿ ਇੱਕ ਵੇਸ਼ਵਾ ਜਿਹੜੀ ਹੈ ਝੱਖੜ ਝੁੱਲ ਰਿਹਾ, ਮੀਂਹ ਪੈ ਰਿਹਾ, ਇੱਕ ਫਕੀਰ ਜਾਂਦਾ ਹੈ, ਫਕੀਰ ਨੂੰ ਕੋਈ ਜਗ੍ਹਾ ਨਹੀਂ ਹੁੰਦੀ ਤਾਂ ਉਹ ਦਰਵਾਜ਼ਾ ਖੜਕਾਉਂਦਾ। ਝੱਖੜ ਝੁੱਲਿਆ, ਮੀਂਹ ਪੈ ਰਿਹਾ, ਇਸ ਕਰਕੇ ਉਹਦਾ ਗਾਹਕ ਵੀ ਕੋਈ ਨਹੀਂ ਆਇਆ, ਤਾਂ ਦਰਵਾਜ਼ਾ ਖੜਕਾਇਆ, ਦਰਵਾਜ਼ਾ ਖੁੱਲ੍ਹਦਾ, ਫਕੀਰ ਕਹਿੰਦਾ ਵੀ ਮਾਂ ਮੈਂ ਮੀਂਹ ਪੈ ਰਿਹਾ, ਜੇ ਮੈਨੂੰ ਮਾੜੀ ਜਿਹੀ ਜਗ੍ਹਾ ਦੇ ਦੇ ਮੈਂ ਬਹਿ ਜਾਂ। ਉਹ ਹਿੱਲ ਗਈ ਕਿ ਇੰਨੀ ਇੱਜ਼ਤ ਮੈਨੂੰ ਕਹਿੰਦੇ ਦਿੱਤੀ, ਮੈਨੂੰ ਤਾਂ ਸਾਰੇ ਬੇਸ਼ਵਾ ਕਹਿੰਦੇ ਨੇ, ਮੈਨੂੰ ਕੰਜਰੀ ਕਹਿੰਦੇ ਨੇ, ਮੈਨੂੰ ਤਾਂ ਗੰਦਾ ਬੋਲਦੇ ਨੇ, ਇਹ ਮਾਂ ਕਹਿਣ ਵਾਲਾ ਕੌਣ ਆ ਗਿਆ? ਫਕੀਰ ਅੰਦਰ ਵੜਦਾ, ਬਹਿ ਜਾਂਦਾ। ਚਲੋ ਲੰਬੀ ਕਥਾ, ਪਰ ਉਹ ਕਹਿੰਦਾ ਵੀ ਮਤਲਬ ਉਹਦੇ 'ਤੇ ਇੰਨਾ ਪ੍ਰਭਾਵ ਪੈਂਦਾ ਹੈ ਕਿ ਉਸ ਤੋਂ ਬਾਅਦ ਉਹ ਧੰਦਾ ਬੰਦ ਕਰ ਦਿੰਦੀ ਹੈ। ਉਹ ਕੁਛ ਇਸ ਤਰ੍ਹਾਂ ਦੇ ਵੀ ਕਿਰਦਾਰ ਹੁੰਦੇ ਨੇ ਜਿਹੜੇ ਵੇਸ਼ਵਾ ਨੂੰ ਵੀ ਦੇਵੀ ਬਣਾ ਦਿੰਦੇ ਨੇ, ਕੁਛ ਇਸ ਤਰ੍ਹਾਂ ਦੇ ਵੀ ਕਿਰਦਾਰ ਹੁੰਦੇ ਨੇ ਜਿਹੜੇ ਸੰਤ ਬਣਨ ਦਾ ਦਾਅਵਾ ਕਰਦੇ ਨੇ ਪਰ ਦੇਵੀ ਸਮਾਨ ਔਰਤਾਂ ਨੂੰ ਵੀ ਵੇਸ਼ਵਾਗਮਨੀ ਵਿੱਚ ਧੱਕ ਦਿੰਦੇ ਨੇ।
ਉਹਨਾਂ ਦੀ ਜਿਹੜੀ ਤੁਸੀਂ ਸਟੇਟਮੈਂਟ ਦੀ ਗੱਲ ਕਰਦੇ ਹੋ ਗਿਆਨੀ ਮਲਕੀਤ ਸਿੰਘ ਹੋਰਾਂ ਦੀ, ਉਹਨਾਂ ਨੇ ਕਿਹਾ ਕਿ ਕਤਲ ਹੋਇਆ ਚੰਗਾ ਹੋਇਆ, ਅਸ਼ਲੀਲਤਾ ਹੀ ਬੜੀ ਫੈਲਾਈ ਹੋਈ ਹੈ ਇਹਨਾਂ ਨੇ। ਜਿਹੜੇ ਇਸ ਜ਼ਿਹਨ ਦੇ ਵਿੱਚੋਂ ਗੱਲ ਕਰ ਰਹੇ ਨੇ, ਕੀ ਅਣਜਾਣ ਨੇ ਜਾਂ ਸਮਝ ਘੱਟ ਹੈ?
ਦੇਖੋ, ਇਹ ਹੋ ਗਈਆਂ ਪੋਲੀਟੀਕਲ ਪੋਸਟਾਂ। ਹੁਣ ਆਪਾਂ ਨੂੰ ਪਤਾ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜੀ ਹੈਗੀ ਆ ਉਹਦੇ ਅੰਡਰ ਹੈ ਉਹ ਕਮੇਟੀ, ਤਾਂ ਕੋਈ ਵੀ ਐਸਾ ਬਿਆਨ ਜਿਹੜਾ ਰਾਜਨੀਤਿਕ ਬੰਦਾ ਹੈ ਉਹਨਾਂ ਨੇ ਆਪ ਨਹੀਂ ਦਿੱਤਾ, ਉਹਨਾਂ ਨੇ ਹੈੱਡ ਗ੍ਰੰਥੀ ਸਾਹਿਬ ਤੋਂ ਦਵਾਇਆ ਤਾਂ ਕਿ ਲੋਕਾਂ ਨੂੰ ਇਹ ਲੱਗੇ ਕਿ ਇਹ ਪੋਲੀਟੀਕਲ ਬਿਆਨ ਨਹੀਂ ਆ। ਪਰ ਆਪਾਂ ਨੂੰ ਪਤਾ ਵੀ ਹੈੱਡ ਗ੍ਰੰਥੀ ਸਾਹਿਬ ਕਿਸੇ ਜਥੇਦਾਰ ਸਾਹਿਬ ਦੇ ਕਹੇ ਤੋਂ ਬਿਨਾਂ ਨਹੀਂ ਬਿਆਨ ਦੇ ਸਕਦੇ ਆਪਣੇ ਆਪ। ਉਹ ਆਪਾਂ ਨੂੰ ਪਤਾ ਹੀ ਹੈ ਨਾ ਵੀ ਅਕਾਲੀ ਦਲ 'ਚ ਕਿੰਨੀ ਕੁ ਆਜ਼ਾਦੀ ਹੈ ਬੋਲਣ ਦੀ ਜਾਂ ਹੋਰ ਪਾਰਟੀਆਂ ਦੇ ਵਿੱਚ। ਮਤਲਬ ਇਹ ਕਿਹਾ ਵੀ ਇਹ ਸਭ ਤੋਂ ਦੁੱਖ ਦੀ ਗੱਲ ਇਹ ਹੈ ਨਾ ਕਿ ਜਦੋਂ ਇੱਕ ਧਾਰਾ 'ਚ ਲੋਕ ਵਹਿ ਜਾਣ ਸਾਰੇ ਕਿ ਜੀ ਇਹ ਸਹੀ ਹੈ, ਉਦੋਂ ਸੱਚ ਕਹਿਣ ਲਈ ਗੁਰਦਾ ਚਾਹੀਦਾ।
ਜਦੋਂ ਤੁਸੀਂ ਗੱਲ ਰੱਖੀ ਆਪਣੀ ਬੇਬਾਕੀ ਦੇ ਨਾਲ ਕਿ ਚਾਹੇ ਮੈਨੂੰ ਮਾੜਾ ਬੋਲੇ ਕੋਈ ਚੰਗਾ ਬੋਲੇ, ਕਿਉਂਕਿ ਮਾੜਾ ਬੋਲਣ ਵਾਲਿਆਂ ਦੀ ਗਿਣਤੀ ਜਿਹੜੀ ਉਹਨਾਂ ਦੀ ਵੱਧ ਹੋ ਗਈ ਹੈ ਜਿਹੜੇ ਮਹਿਰੋਂ ਦੇ ਹੱਕ 'ਚ ਖੜ੍ਹੇ ਆ। ਤੁਸੀਂ ਆਪਣੀ ਗੱਲ ਰੱਖੀ, ਉਸ ਤੋਂ ਬਾਅਦ ਤੁਹਾਨੂੰ ਵੀ ਫੀਡਬੈਕ ਦੇ ਤੌਰ ਦੇ ਉੱਤੇ ਕੀ ਕੁਝ ਸੁਣਨਾ ਪਿਆ?
ਦੇਖੋ, ਉਹ ਤਾਂ ਫਿਰ ਨਾ ਇੱਥੋਂ ਤਾਂ ਪਤਾ ਲੱਗ ਜਾਂਦਾ ਮਾਨਸਿਕਤਾ ਦਾ ਨਾ। ਮੰਨ ਲਓ ਮੈਂ ਬੋਲਿਆ ਮਹਿਰੋਂ ਬਾਰੇ, ਮੈਨੂੰ ਬੋਲੋ, ਮੇਰੇ 'ਤੇ ਅਟੈਕ ਕਰ ਦਿਓ, ਮੇਰੀਆਂ ਧੀਆਂ ਬਾਰੇ ਬੋਲ ਰਹੇ ਹੋ, ਮੇਰੀਆਂ ਭੈਣਾਂ ਬਾਰੇ ਬੋਲ, ਉਹਨਾਂ ਦਾ ਤਾਂ ਕੋਈ ਕਸੂਰ ਨਹੀਂ। ਤਾਂ ਇੱਥੋਂ ਪਤਾ ਲੱਗਦਾ ਕਿ ਤੁਸੀਂ ਕਿੱਡੇ ਕੁ ਧਾਰਮਿਕ ਬੰਦੇ ਹੋ, ਤੁਸੀਂ ਕਿੱਡੇ ਕੁ ਸੱਭਿਅਕ ਬੰਦੇ ਹੋ। ਅਸਲ ਦੇ ਵਿੱਚ ਕੀ ਹੈ, ਹੁਣ ਮੈਂ ਉਹ ਜਿਹੜੇ 4 ਲੱਖ ਫਾਲੋਅਰ ਨੇ ਨਾ ਕੁੜੀ ਦੇ, ਮੈਂ ਉਹਨਾਂ ਨੂੰ ਕਿਸੇ ਹੱਦ ਤੱਕ ਇਮਾਨਦਾਰ ਮੰਨਦਾ। ਉਹ ਇਹ ਕਹਿੰਦੇ ਯਾਰ ਅਸੀਂ ਤਾਂ ਇਹ ਦੇਖਦੇ ਹਾਂ ਅਸ਼ਲੀਲ ਚੀਜ਼, ਤੇ ਅਸਲ ਦੇ ਵਿੱਚ ਲੁਕ ਛਿਪ ਕੇ ਕਿੰਨੇ ਦੇਖਦੇ ਨੇ? ਤੁਹਾਡੇ ਜਾਂ ਮੇਰੇ ਕੋਲ ਤਾਂ ਉਹਦੀ ਵੀਡੀਓ ਆਈ ਨਹੀਂ। ਅਸੀਂ ਤਾਂ ਜਦੋਂ ਉਹਦਾ ਕਤਲ ਹੋਇਆ ਦੇਖਿਆ ਵੀ ਇਹ ਕੌਣ ਸੀ, ਚੈੱਕ ਕੀਤਾ। ਤੇ ਬਾਕੀ ਜਿਹੜੇ ਬੰਦੇ ਅੱਜ ਬਿਆਨ ਦੇ ਰਹੇ ਨੇ, ਜਿਹੜੇ ਫੋਲੋਅਰ ਵੀ ਨਹੀਂ, ਕਿ ਜੀ ਉਹ ਗੰਦ ਪਾਉਂਦੀ ਸੀ, ਇਹ ਕਰਦੀ, ਤੁਹਾਨੂੰ ਕਿੱਥੋਂ ਪਤਾ ਲੱਗਾ ਭਾਈ ਗੰਦ ਪਾਉਂਦੀ ਸੀ ਉਹ?
ਇੱਥੋਂ ਤੱਕ ਅਸੀਂ ਵੇਖਿਆ ਕਿ ਸੋਸ਼ਲ ਮੀਡੀਆ ਤੇ ਪੋਸਟਾਂ ਪੈ ਰਹੀਆਂ ਨੇ ਕਿ kamal kaur ਦਾ ਜਿਹੜਾ ਧੰਦਾ ਸੀ, ਉਹਦੀਆਂ ਜਿਹੜੀਆਂ ਗੁਪਤ ਵੀਡੀਓ ਸੀ, ਅਸ਼ਲੀਲ ਵੀਡੀਓ, ਉਹ WhatsApp ਜਾਂ Facebook ਜਾਂ ਹੋਰ ਸੋਸ਼ਲ ਮੀਡੀਆ ਐਪ ਜ਼ਰੀਏ ਜਾ ਰਹੀਆਂ ਨੇ। ਸਾਰੇ ਉਸ ਦੀ ਡਿਮਾਂਡ ਕਰਦੇ ਦਿਖਾਈ ਦੇ ਰਹੇ। ਹੈਰਾਨੀ ਦੀ ਗੱਲ ਇਹ ਹੈ ਕਿ ਵੀਡੀਓ ਜੇ ਤੁਹਾਨੂੰ ਮਿਲੀ ਹੈ, ਸਾਨੂੰ ਵੀ ਭੇਜੋ।
ਮਸਲਾ ਇਹ ਹੈ ਨਾ ਵੀ ਜਦੋਂ ਤੁਸੀਂ ਅੱਛੀ ਚੀਜ਼ ਨੂੰ ਸਲਾਹੁਣਾ ਤੁਸੀਂ ਨੇ, ਜੇ ਕੋਈ ਚੰਗਾ ਲਿਖਦਾ ਉਹ ਤੁਸੀਂ ਸੁਣਨਾ ਨਹੀਂ, ਤੁਸੀਂ ਕੀ ਸੁਣਨਾ? ਭੜਕਾਊ ਹਥਿਆਰਾਂ ਵਾਲਾ, ਹੈ ਨਾ, ਤੇ ਜਾਂ ਫਿਰ ਤੁਸੀਂ ਅਸ਼ਲੀਲ ਸੁਣਨਾ। ਚਮਕੀਲਾ ਜਿੰਨਾ ਮਕਬੂਲ ਹੋਇਆ ਸੀ, ਉਸੇ ਦੌਰ 'ਚ ਕਿੰਨੇ ਚੰਗੇ ਗਾਇਕ ਸੀ ਜਿਹੜੇ ਦਬ ਗਏ। ਤੋ ਇਹਦਾ ਮਤਲਬ ਤੁਸੀਂ ਪਹਿਲਾਂ ਇੱਕ ਨਾ ਸ਼ੇਅਰ ਬੜਾ ਪਿਆਰਾ ਉਹਦਾ ਬਾਬੇ ਨਜ਼ਮੀ ਦਾ ਕਿ ਚਿਹਰੇ ਉੱਤੇ ਧੂੜਾਂ ਜੰਮੀਆਂ, ਸ਼ੀਸ਼ੇ ਝਾੜੀ ਜਾਂਦੇ ਨੇ, ਜਿਲਦਾਂ ਸਾਂਭ ਰਹੇ ਨੇ ਕਮਲੇ, ਵਰਕੇ ਪਾੜੀ ਜਾਂਦੇ ਨੇ। ਪਹਿਲਾਂ ਆਪਣੇ ਅੰਦਰ ਝਾਤੀ ਮਾਰੋ ਨਾ। ਹੁਣ ਮੰਨ ਲਓ ਕੋਈ ਮੇਰੀਆਂ ਧੀਆਂ ਬਾਰੇ ਕਹਿ ਰਿਹਾ, ਮੈਨੂੰ ਇਹ ਜੇ ਮੈਂ ਉਹਦੀ ਪਰਵਰਿਸ਼ ਚੰਗੀ ਕੀਤੀ ਆ, ਅੱਛਾ ਜੇ ਉਹਨਾਂ ਨੇ ਵਿਗੜਨਾ ਹੀ ਹੋਇਆ ਮੈਂ ਕਿਵੇਂ ਰੋਕ ਲਾਂਗਾ? ਕਿਉਂਕਿ ਇਹ ਤਾਂ ਚੀਜ਼ਾਂ ਅਵੇਲੇਬਲ ਪਈਆਂ ਨੇ ਚੀਜ਼ਾਂ ਨਾ, ਨਸ਼ਾ ਵੀ ਅਵੇਲੇਬਲ ਪਿਆ, ਬਾਹਰ ਵੀ ਪੜ੍ਹਨਾ ਉਹਨਾਂ ਨੇ ਸਭ ਚੀਜ਼। ਪਰ ਜੇ ਉਹਨਾਂ ਦੀ ਨੀਂਹ ਮਜ਼ਬੂਤ ਹੈ, ਜਿੱਦਾਂ ਮੈਂ ਨਹੀਂ ਵਿਗੜਿਆ, ਮੈਂ ਵੀ ਬੜੇ ਜਿਹੜਾ ਹੈਗਾ ਬੈਕਗਰਾਉਂਡ ਜਿਹੜੀ ਮੈਂ ਜਿੱਥੋਂ ਆਇਆ, ਮੈਂ ਉਸ ਸਕੂਲ 'ਚ ਪੜ੍ਹਿਆ ਜਿੱਥੇ ਨਾ ਮੈਥ ਟੀਚਰ ਸੀ, ਨਾ ਸਾਇੰਸ ਟੀਚਰ ਸੀ, ਨਾ ਇੰਗਲਿਸ਼ ਟੀਚਰ ਸੀ, ਤੁਰ ਕੇ ਜਾਂਦੇ ਸੀ। ਇਹਦੇ ਬਾਵਜੂਦ ਵੀ ਹਾਈ ਕੋਰਟ ਦਾ ਵਕੀਲ ਬਣਿਆ ਮੈਂ। ਕਿਉਂ ਬਣਿਆ? ਕਿਉਂਕਿ ਮੇਰੀ ਪਰਵਰਿਸ਼ ਚੰਗੀ ਸੀ। ਮੈਂ ਤਾਂ ਇਹ ਬਹਾਨਾ ਲਿਆ ਨਹੀਂ ਕਿ ਮੈਂ ਵੀ ਗੈਂਗਸਟਰ ਬਣ ਜਾ, ਕਿਉਂਕਿ ਨੌਕਰੀ ਤਾਂ ਮਿਲਦੀ ਨਹੀਂ। ਹਾਲਾਂਕਿ ਮੇਰੇ ਕਈ ਪੜ੍ਹਾਏ ਹੋਏ ਜੱਜ ਬਣੇ, ਠੀਕ ਆ, ਮੈਂ ਦੋ ਵਾਰ ਇੰਟਰਵਿਊ 'ਚ ਰਿਹਾ, ਪਰ ਇਹਦਾ ਮੈਂ ਬਹਾਨਾ ਲੈ ਲਾਂ ਕਿ ਜੀ ਦੇਖੋ ਜੀ ਨੌਕਰੀ ਤਾਂ ਮਿਲਦੀ ਨਹੀਂ, ਤੇ ਮੈਂ ਤਾਂ ਜਾਂ ਗੈਂਗਸਟਰ ਬਣ ਜਾਂ ਜਾਂ ਮੈਂ ਨਸ਼ਾ ਵੇਚਣ ਲੱਗ ਜਾਂ। ਉਹ ਕਿਉਂ ਨਹੀਂ ਕਰ ਸਕਿਆ ਮੈਂ? ਕਿਉਂਕਿ ਮੇਰੀਆਂ ਜੜ੍ਹਾਂ ਮਜ਼ਬੂਤ ਸੀ। ਤਾਂ ਬੱਚੇ ਨੂੰ ਤੁਸੀਂ ਜਿੰਨਾ ਚਿਰ ਜੇ ਤੁਸੀਂ ਉਹ ਅੱਛਾ ਬੱਚੇ ਨੂੰ ਤੁਸੀਂ ਸਿਖਾ ਨਹੀਂ ਸਕਦੇ, ਬੋਲੋਗੇ ਉਹ ਅਸਰ ਨਹੀਂ ਹੋਊਗਾ। ਮਾਂ ਪਿਓ ਦਾ ਖੁਦ ਦਾ ਕਿਰਦਾਰ ਕੀ ਹੈ, ਆਪਸ 'ਚ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਉਹ, ਸਮਾਜ ਨਾਲ ਕਿਸ ਤਰ੍ਹਾਂ ਵਿਚਰਦੇ ਨੇ, ਬੱਚਾ ਨੋਟ ਕਰਦਾ ਹੈ। ਤਾਂ ਇਹ ਜਿਹੜੀ ਸਾਡੇ 'ਚ ਵਿਕਾਰ ਆਉਂਦੇ ਨੇ, ਇਹ ਸਾਡੀ ਹੀ ਦੇਣ ਨੇ। ਮੰਨ ਲਓ ਅਸੀਂ ਕਹਿੰਦੇ ਜੀ ਨੇਤਾ ਕਰਪਟ ਹੈ, ਨੇਤਾ ਕਿੱਥੋਂ ਨਿਕਲਿਆ ਭਾਈ? ਤੁਸੀਂ ਬਣਾਇਆ ਨਾ। ਅਫਸਰ ਕਿ ਜਦੋਂ ਜੇ ਕੋਈ ਦਰਖਤ ਦੀਆਂ ਜੜ੍ਹਾਂ ਹੀ ਜ਼ਹਿਰੀਲੀਆਂ ਨੇ, ਉਹਦੇ ਫਲ ਕਿੱਥੋਂ ਮਿੱਠੇ ਹੋ ਜਾਣਗੇ? ਤਾਂ ਬਿਊਰੋਕਰੈਟਸ ਜਿਹੜੇ ਨੇ ਜਾਂ ਨੇਤਾ ਜਿਹੜੇ ਨੇ, ਉਹ ਸਮਾਜ ਚੋਂ ਨਿਕਲਦੇ ਨੇ। ਜੇ ਅੱਛਾ, ਸਾਨੂੰ ਖੁਦ ਨੂੰ ਲਾਈਨ 'ਚ ਖੜ੍ਹਨਾ ਪਸੰਦ ਨਹੀਂ, ਜੇ ਅਸੀਂ ਲਾਈਨ ਲੱਗੀ ਲੰਬੀ, ਅੱਗੇ ਪਤਾ ਵੀ ਹੈ ਸਾਡਾ ਕੋਈ ਅਫਸਰ ਖੜ੍ਹਾ, ਕਹਾ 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 ਕਿ ਮੂਹਰ ਦੀ ਕੰਮ ਹੁੰਦਾ, ਅਸੀਂ ਉਹਦੀ ਕਰਾ ਲਾਂਗੇ। ਇਹ ਕਰਪਸ਼ਨ ਨਹੀਂ ਹੈ? ਜਾਂ ਸਾਨੂੰ ਕੋਈ ਜੇ ਕੋਈ ਚੰਗਾ ਬੰਦਾ ਕਹੇ ਵੀ ਤੇਰਾ ਕੰਮ ਹੋ ਜੂ, ਤਾਂ ਵੀ ਯਾਰ ਪੈਸੇ ਲੈ ਲਾ।
ਕੁੱਲ ਮਿਲਾ ਕੇ ਜਿਹਦਾ ਜਿੱਥੇ ਦਾਅ ਲੱਗਦਾ, ਛੋਟੇ ਪੱਧਰ ਤੇ ਵੱਡੇ ਪੱਧਰ ਤੇ ਹਰ ਕੋਈ ਲਾਉਣ ਨੂੰ ਤਿਆਰ ਬੈਠਾ ਹੈ।
ਦੇਖੋ, ਇੱਕ ਦੋਧੀ ਦੁੱਧ 'ਚ ਪਾਣੀ ਪਾ ਰਿਹਾ, ਉਹ ਵੀ ਕਰਪਸ਼ਨ ਹੈ।
ਇੱਕ ਜੇ ਤੁਸੀਂ ਟੀਚਰ ਸਕੂਲ ਜਾ ਰਿਹਾ, ਪੜ੍ਹਾ ਨਹੀਂ ਰਿਹਾ, ਉਹ ਵੀ ਕਰਪਸ਼ਨ ਹੈ। ਇੱਕ ਪੱਤਰਕਾਰ ਸੱਤਾ 'ਤੇ ਸਵਾਲ ਚੁੱਕਣ ਦੀ ਬਜਾਏ ਜੇ ਸੱਤਾ ਦੀ ਚਾਟੂਕਾਰਤਾ ਕਰ ਰਿਹਾ, ਉਹ ਵੀ ਕਰਪਸ਼ਨ ਹੈ। ਇੱਕ ਵਕੀਲ ਦਾ ਕੰਮ ਹੁੰਦਾ, ਚਲੋ ਉਹ ਤਾਂ ਜਿਹੜਾ ਕੋਈ ਮੁਜਰਮ ਹੈ ਉਹਦੇ ਲਈ ਲੜਨਾ ਹੀ ਆ, ਪਰ ਵਕੀਲ ਦਾ ਕੰਮ ਇਹ ਨਹੀਂ ਹੁੰਦਾ ਕਿ ਉਹਦਾ ਮਾਊਥ ਪੀਸ ਬਣ ਜਾਵੇ ਵੀ ਸਬੂਤ ਮਿਟਾਉਣ ਲਈ ਪੁਲਿਸ ਨੂੰ ਵਿੱਚ ਦਲਾਲੀ ਕਰਨ ਲੱਗ। ਦਲਾਲੀ ਤੇ ਵਕੀਲ ਵਕਾਲਤ 'ਚ ਫਰਕ ਹੈ। ਮਤਲਬ ਮੈਂ ਜੇ ਉਹਨੂੰ ਕਹਾਂ ਵੀ ਤੈਨੂੰ ਮੈਂ ਬਰੀ ਕਰਾ ਦੂੰਗਾ, ਵੀ ਮੈਂ SHO ਨੂੰ ਚਾਰ ਪੈਸੇ ਦੇ ਕੇ ਸਬੂਤ ਮਿਟਾ ਦੂੰਗਾ, ਮੈਂ ਗਵਾਹ ਮਕਰਾ ਦੂੰਗਾ, ਗਵਾਹ ਖਰੀਦ ਲੂੰਗਾ, ਇਹ ਵਕਾਲਤ ਥੋੜ੍ਹੀ ਹੋਈ। ਇਹ ਤਾਂ ਕੋਈ ਆਮ ਬੰਦਾ ਵੀ ਕਰ ਸਕਦਾ। ਇਹਦੇ ਲਈ ਕੀ ਸਕਿੱਲ ਚਾਹੀਦਾ? ਇਹਦੇ ਲਈ ਤਾਂ ਤੁਹਾਨੂੰ ਦਲਾਲੀ ਦਾ ਸਕਿੱਲ ਚਾਹੀਦਾ ਨਾ।
ਜਿਵੇਂ ਤੁਸੀਂ ਇਹ ਕੁਝ ਉਦਾਹਰਨਾਂ ਦਿੱਤੀਆਂ, ਹੁਣ ਗੱਲ ਕਰੀਏ ਆਪਾਂ ਜਿਹੜੇ ਕੇਸ ਬਾਰੇ ਗੱਲ ਕਰ ਰਹੇ ਸੀ, ਹੁਣ ਇਸ ਕੇਸ ਦੇ ਵਿੱਚ ਕਾਨੂੰਨ ਕੀ ਕਿੱਥੋਂ ਤੱਕ ਪਹੁੰਚ ਸਕਦਾ? Amritpal Singh Mehron ਦੀ ਕੀ ਇਸ ਕੇਸ ਦੇ ਵਿੱਚ ਨਾਮਜ਼ਦਤਾ ਕਰ ਲਿਆ ਗਿਆ? ਕੀ ਗ੍ਰਿਫਤਾਰੀ ਹੋਣ ਤੋਂ ਬਾਅਦ ਉਸ ਨੂੰ ਵਾਕਈ ਉਸੇ ਬਰਾਬਰ ਦਾ ਦੋਸ਼ੀ ਮੰਨਿਆ ਜਾਏਗਾ? ਕਿਉਂਕਿ ਬਠਿੰਡਾ ਪੁਲਿਸ ਨੇ ਹੁਣ ਇਹ ਵੀ ਸਾਬਤ ਕਰ ਦਿੱਤਾ ਇਨਵੈਸਟੀਗੇਸ਼ਨ ਤੋਂ ਬਾਅਦ ਕਿ ਉਹ ਵੀ ਉੱਥੇ ਮੌਜੂਦ ਸੀ ਕਤਲ ਕਰਨ ਵੇਲੇ, ਬਾਅਦ ਵਿੱਚ ਗਿਆ ਅੰਮ੍ਰਿਤਸਰ ਏਅਰਪੋਰਟ।
ਬਿਲਕੁਲ, ਦੇਖੋ ਇੱਕ ਤਾਂ ਹੈਗਾ ਵੀ ਹੁਣ ਉਹ UAE ਚਲਾ ਗਿਆ ਨਾ, ਤਾਂ ਇਹਦੇ ਲਈ ਐਕਸਟ੍ਰੈਡੀਸ਼ਨ ਪਾਲਿਸੀ ਜਿਹੜੀ ਹੈਗੀ ਆ ਕਿ ਜਦੋਂ ਵੀ ਉਹਦੇ ਲਈ ਇਹ ਜ਼ਰੂਰੀ ਹੁੰਦਾ ਕਿ ਜਿਸ ਦੇਸ਼ 'ਚੋਂ ਤੁਸੀਂ ਬੰਦਾ ਬੁਲਾਉਣਾ ਉਸ ਦੇਸ਼ ਨਾਲ ਤੁਹਾਡੀ ਸੰਧੀ ਹੋਈ ਹੋਵੇ।
ਜੀ।
ਮੰਨ ਲਓ ਜੇ ਕੋਈ Dubai 'ਚੋਂ ਬੰਦਾ ਭੱਜ ਕੇ ਆ ਗਏ, ਅਸੀਂ ਉਹਨੂੰ ਕਹੀਏ ਅਸੀਂ ਨਹੀਂ ਮੋੜਦੇ, ਤਾਂ ਉਹ ਕਹਿਣਗੇ ਅਸੀਂ ਵੀ ਨਹੀਂ ਮੋੜਦੇ ਤੁਹਾਡਾ ਨਾ। ਤਾਂ ਐਕਸਟ੍ਰੈਡੀਸ਼ਨ ਪੰਜਾਬੀ 'ਚ ਉਹਨੂੰ ਕਹਾਂਗੇ ਆਪਾਂ ਹਵਾਲਗੀ, ਹਵਾਲਗੀ ਹੈ ਨਾ, ਵੀ ਹਵਾਲੇ ਕਰਨਾ ਨਾ।
ਹਵਾਲਗੀ।
ਤਾਂ ਇਸ ਕਰਕੇ ਇਹਦੇ 'ਚ ਤਾਂ ਜੇ ਸਰਕਾਰ ਚਾਹਵੇ ਕੋਈ ਦਿੱਕਤ ਨਹੀਂ ਹੈ, ਉਹ ਵਾਪਸ ਆ ਸਕਦਾ, ਕਿਉਂਕਿ Dubai ਨਾਲ ਸਾਡੇ ਬਹੁਤ ਚੰਗੇ ਸੰਬੰਧ ਨੇ। ਅਤੇ ਬਹੁਤ ਸਾਰੇ ਕੇਸਾਂ 'ਚ ਇਸ ਤਰ੍ਹਾਂ ਵੀ ਹੋਇਆ ਜਿੱਦਾਂ ਕਿ ਉਹ ਜਿਹੜਾ ਜਹਾਜ਼ ਅਗਵਾ ਹੋਇਆ ਸੀ, ਉਦੋਂ Dubai 'ਚੋਂ ਲੈਂਡ ਕਰਨਾ ਚਾਹੁੰਦੇ ਸੀ, Dubai ਨੇ ਸਾਡੀ ਮਦਦ ਕਰੀ ਸੀ। ਤਾਂ ਇਸ ਕਰਕੇ ਹਵਾਲਗੀ ਦਾ ਤਾਂ ਕੋਈ ਸਮੱਸਿਆ ਹੈ ਨਹੀਂ ਜੇ ਸਰਕਾਰ ਲਿਆਉਣਾ ਚਾਹਵੇ। ਜੇ ਨਾ ਹੀ ਲਿਆਉਣਾ ਚਾਹਵੇ, ਹੁਣ ਗੋਲਡੀ ਬਰਾੜ ਹੈ, ਨਹੀਂ ਲਿਆਉਣਾ ਚਾਹ ਰਹੀ ਸਰਕਾਰ, ਇਹ ਥੋੜ੍ਹੀ ਉੱਥੋਂ ਲਿਆ ਨਹੀਂ ਸਕਦੇ ਤੁਸੀਂ ਉਹਨੂੰ। ਹਾਲਾਂਕਿ ਜੇ ਕੈਨੇਡਾ ਨਾਲ ਕਿਹਾ ਜਾਂਦਾ, ਕੈਨੇਡਾ 'ਚ ਬੈਠਾ ਤਾਂ ਕੈਨੇਡਾ ਨਾਲ ਵੀ ਸਾਡੀ ਹੈਗੀ ਹੈ ਸੰਧੀ, ਅਮਰੀਕਾ ਨਾਲ ਵੀ ਸਾਡੀ ਹੈਗੀ ਸੰਧੀ। ਹੁਣ ਇਹ ਤਾਂ ਸਰਕਾਰ ਦੀ ਮਨਸ਼ਾ 'ਤੇ ਹੈ। ਤੇ ਦੂਜੀ ਗੱਲ ਰਹਿ ਗਈ ਸਜ਼ਾ ਦੀ, ਜਦੋਂ ਇੱਥੇ ਆ ਜਾਂਦਾ ਉਹ ਤਾਂ ਉਹ ਜਾਲਸਾਜੀ ਦਾ ਤੇ ਨਾਲ ਜਾਲਸਾਜੀ ਤਾਂ ਵੈਸੇ ਉਦੋਂ ਹੁੰਦੀ ਹੈ ਜਦੋਂ ਤੁਹਾਡੇ ਕੋਲ ਕੋਈ ਹੋਰ ਸਬੂਤ ਨਾ ਹੋਵੇ। ਹੁਣ ਇੱਥੇ ਤਾਂ ਇਹ ਦਾਅਵਾ ਕਰ ਰਹੇ ਨੇ ਕਿ ਉੱਥੇ ਮੌਜੂਦ ਸੀ, ਉਹਨੇ ਫੋਨ ਖੋਹਿਆ ਤਾਂ ਉਹਨੇ ਕਿਹਾ ਵੀ ਕਤਲ ਕਰ ਦਿਓ, ਤਾਂ ਸੇਮ ਸਜ਼ਾ ਹੈ ਉਹ, ਉਹਦੇ 'ਚ ਤਾਂ ਕੋਈ ਦੋ ਰਾਏ ਹੈ ਹੀ ਨਹੀਂ। ਅਤੇ ਕਿਉਂਕਿ ਇਸ ਤਰ੍ਹਾਂ ਦਾ ਕੋਲਡ ਬਲੱਡ ਮਰਡਰ ਹੈ, ਇਹਦੇ 'ਚ ਲਾਈਫ ਟਿਲ ਡੈਥ ਦੀ ਵੀ ਪ੍ਰੋਵੀਜ਼ਨ ਹੈਗੀ ਆ। ਉਹ ਹੈ ਵੀ ਕਿਸ ਤਰ੍ਹਾਂ ਮੁਕੱਦਮਾ ਲੜਿਆ ਜਾਂਦਾ ਹੈ, ਕਿਸ ਤਰ੍ਹਾਂ ਸਬੂਤ ਆਉਂਦੇ ਨੇ। ਤੇ
ਇੱਕ ਗੱਲ ਤਾਂ ਰਹੀ ਇਹ ਕਿ ਉਸ ਕੇਸ ਦੇ ਵਿੱਚ ਸਜ਼ਾ ਕੀ ਮਿਲਣੀ ਹੈ ਇੱਕ ਅਸ਼ਲੀਲ ਕੰਟੈਂਟ ਬਣਾਉਣ ਵਾਲਿਆਂ ਦੀ, ਕਿਉਂਕਿ ਅੱਜ ਕੱਲ੍ਹ ਦੇਖਿਆ ਆਪਾਂ ਕਿ ਵਿਮਨ ਸੈੱਲ ਦੇ ਜਿਹੜੇ ਚੇਅਰਪਰਸਨ ਨੇ ਉਹ ਵੀ ਬੜੇ ਸਰਗਰਮ ਹੈ ਕੱਲ੍ਹ ਦੇ, ਉਹ ਕਹਿੰਦੇ ਅਸ਼ਲੀਲ ਕੰਟੈਂਟ ਨਾ ਪਾਓ, ਕੁੜੀਆਂ ਵਿਗੜ ਚੁੱਕੀਆਂ। ਪਰ ਜੇਕਰ ਕਿਸੇ ਨੂੰ ਅਸ਼ਲੀਲ ਕੰਟੈਂਟ ਤੋਂ ਤਕਲੀਫ ਹੈ, ਕੀ ਉਹ ਕਿਸੇ ਪੇਜ ਦੇ ਖਿਲਾਫ ਕੰਪਲੇਂਟ ਦੇ ਕੇ ਉਹਨੂੰ ਸਜ਼ਾ ਦਵਾ ਸਕਦਾ ਜਾਂ ਉਹਦੇ ਖਿਲਾਫ ਸ਼ਿਕਾਇਤ ਦਿੱਤੀ ਜਾ ਸਕਦੀ ਹੈ?
ਹਾਂ, ਇੱਕ ਤਾਂ ਬਿਲਕੁਲ ਇੰਡੀਵਿਜੂਅਲੀ ਤੁਸੀਂ ਨਿੱਜੀ ਤੌਰ 'ਤੇ ਕਿਸੇ ਦੀ ਰਿਪੋਰਟ ਕਰ ਸਕਦੇ ਹੋ। ਦੂਸਰੀ ਗੱਲ, ਅੱਛਾ ਮੈਨੂੰ ਵੀ ਕਈਆਂ ਨੇ ਕਿਹਾ ਸੀ ਵੀ ਤੁਸੀਂ ਖੁਦ ਕੋਈ ਕਿਉਂ ਨਹੀਂ ਕੀਤਾ। ਮੈਂ ਇੱਕ ਆਪਣਾ ਜਿਹੜੀ ਹੈਗੀ ਆ ਰਿਪਰੈਜ਼ੈਂਟੇਸ਼ਨ ਤਿਆਰ ਕਰਕੇ ਮੈਂ ਕੱਲ੍ਹ ਨੂੰ ਪੋਸਟ ਕਰ ਰਿਹਾ ਉਹਨੂੰ ਜਿਹੜਾ ਹੈਗਾ ਮਿਨਿਸਟਰੀ ਆਫ ਫੋਰਨ ਅਫੇਅਰਸ ਨੂੰ।
ਜੀ।
ਅਤੇ ਜਿਹੜੇ ਇਹਦਾ ਟੈਲੀਗ੍ਰਾਮ ਦਾ ਤਾਂ ਇੰਡੀਆ 'ਚ ਕੋਈ ਆਫਿਸ ਹੈ ਨਹੀਂ, ਇਹਨਾਂ ਦਾ Dubai 'ਚ ਆਫਿਸ ਆ, ਕਿਉਂਕਿ ਟੈਲੀਗ੍ਰਾਮ 'ਤੇ ਬਹੁਤ ਜ਼ਿਆਦਾ ਗੰਦ ਹੈ।
ਜੀ।
ਅਤੇ ਇੰਸਟਾਗ੍ਰਾਮ ਦਾ ਹੈੱਡ ਆਫਿਸ, ਫੇਸਬੁੱਕ ਦਾ ਹੈੱਡ ਆਫਿਸ, YouTube ਦਾ, ਮੈਂ ਇਹਨਾਂ ਨੂੰ ਭੇਜ ਰਿਹਾ, ਸਰਕਾਰ ਨੂੰ ਭੇਜ ਰਿਹਾ। ਜੇ ਇਹ ਰੈਗੂਲੇਸ਼ਨ ਖੁਦ ਨਹੀਂ ਲਿਆਉਂਦੇ ਤਾਂ ਇੱਕ ਮਹੀਨੇ ਬਾਅਦ ਮੈਂ PIL ਪਾ ਕੇ ਹਾਈ ਕੋਰਟ ਤੋਂ ਇਹ ਡਾਇਰੈਕਸ਼ਨ ਜਿਹੜੀਆਂ ਹੈਗੀਆਂ ਨੇ ਅਸੀਂ ਗੁਜ਼ਾਰਿਸ਼ ਕਰਾਂਗੇ ਔਰ ਕਰ ਦੇਗਾ ਹਾਈ ਕੋਰਟ, ਕਿਉਂਕਿ ਇਹ ਤਾਂ ਕੋਈ ਨਜਾਇਜ਼ ਮੰਗ ਹੈ ਨਹੀਂ ਕਿ ਬਈ ਕਿਸ ਤਰ੍ਹਾਂ ਅਕਾਊਂਟ ਲਈ ਕੀ ਕੀ ਚਾਹੀਦੀਆਂ ਚੀਜ਼ਾਂ। ਦੂਜੀ ਗੱਲ, ਜੇ ਕੋਈ ਐਕਸੈਸ ਕਰਦਾ, ਮੈਂ ਜਿਵੇਂ ਪਹਿਲਾਂ ਵੀ ਗੱਲ ਕਰੀ ਸੀ ਕਿ ਉਹ ਡਿਕਲੇਅਰ ਕਰੇ ਕਿ ਜੇ ਮੈਂ ਜਿਸ ਤਰ੍ਹਾਂ ਵੀਡੀਓ ਪਾਉਣੀ ਆ ਉਹ ਅਡਲਟ ਕੰਟੈਂਟ ਹੋਏਗਾ ਮੇਰਾ ਜਾਂ ਫਿਰ ਯੂਨੀਵਰਸਲ, ਜਿੱਦਾਂ ਫਿਲਮ ਦੇ ਵਿੱਚ ਸਰਟੀਫਿਕੇਟ ਮਿਲਦਾ ਨਾ, ਇੱਕ U/A ਹੁੰਦਾ ਤੇ ਉਹਦੇ 'ਚ ਹੁੰਦਾ ਵੀ ਇੱਕ ਤਾਂ ਯੂ ਹੁੰਦਾ ਵੀ ਕੋਈ ਬੱਚਾ ਬਿਨਾਂ ਦੇਖ ਲੇ, U/ ਦਾ ਇਹ ਹੁੰਦਾ ਕਿ ਬੱਚਾ ਦੇਖ ਲੇ ਪਰ ਮਾਂ ਪਿਓ ਦੀ ਨਿਗਰਾਨੀ ਹੇਠ। ਇੱਕ ਏ ਸਰਟੀਫਿਕੇਟ ਹੁੰਦਾ ਜਿਹਨੂੰ ਬੱਚਾ ਦੇਖ ਨਹੀਂ ਸਕਦਾ, ਬੱਚੇ ਨੂੰ ਨਹੀਂ ਉਹ ਦਿਖਾਇਆ ਜਾਊਗਾ, ਹੈ ਨਾ। ਤੋ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਗਾਈਡਲਾਈਨਸ ਨੇ ਉਹ ਇਹਨਾਂ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮਸ ਨੇ ਇਹਨਾਂ ਲਈ ਵੀ ਜਾਰੀ ਹੋਣ ਤੇ ਉਹਦੇ ਲਈ ਇਹ ਕੋਸ਼ਿਸ਼ ਕਰ ਰਹੇ ਹਾਂ।
ਮਤਲਬ ਤੁਸੀਂ ਜਦੋਂ ਇਹ ਕਦਮ ਚੁੱਕੋਗੇ ਤੇ ਇਹਦੇ ਨਾਲ ਇੱਕ ਗੱਲ ਮੰਨ ਕੇ ਚੱਲੀਏ ਕਿ ਕੱਲ ਨੂੰ ਹਾਈ ਕੋਰਟ ਦੀਆਂ ਹਦਾਇਤਾਂ ਤੋਂ ਬਾਅਦ ਮਾੜਾ ਸੌਦਾ ਵੇਚਣ ਵਾਲਾ ਸੋਸ਼ਲ ਮੀਡੀਆ ਤੇ ਡਿਜੀਟਲ ਜਿਹੜਾ ਵੇਚਿਆ ਜਾ ਰਿਹਾ, ਉਹਦੀਆਂ ਦੁਕਾਨਾਂ ਬੰਦ ਹੋ ਸਕਦੀਆਂ?
ਬੰਦ ਤਾਂ ਨਹੀਂ ਹੁੰਦੀਆਂ ਦੇਖੋ, ਕਿਉਂਕਿ VPN ਹੈ, ਹੋਰ ਹੈ, ਪਰ ਇਹ ਹੈ ਕਿ ਵੀ ਜਿਹੜੇ ਨੂੰ ਧੱਕੇ ਨਾਲ ਸਾਹਮਣੇ ਆ ਜਾਂਦਾ ਬੱਚੇ ਦੇ, ਉਹ ਬੰਦ ਹੋ ਜਾਏਗਾ।
ਉਹ ਨਹੀਂ ਹੋਣਾ, ਕੰਟਰੋਲ ਹੋਏਗਾ।
ਹੁਣ ਜਿਹਨੇ ਮਤਲਬ ਇੱਕ ਤਾਂ ਨਹੀਂ, ਇੱਕ ਤਾਂ ਹੁੰਦਾ ਨਾ ਕਿ ਵੀ ਤੁਸੀਂ ਖੁਦ ਖੋਜ ਰਹੇ ਹੋ ਚੀਜ਼। ਹੁਣ ਨਸ਼ਾ ਤਾਂ ਅਵੇਲੇਬਲ ਹੈ ਨਹੀਂ, ਪਰ ਜਿਹੜੇ ਬੰਦੇ ਨਸ਼ਾ ਕਰਦੇ ਨੇ ਉਹ ਲੱਭ ਲੈਂਦੇ ਨੇ ਕਿੱਥੋਂ ਮਿਲਦਾ। ਤੋ ਇਸ ਕਰਕੇ ਇਹ ਹੈ ਵੀ ਇਹਦੇ ਨਾਲ ਇਹ ਹੋ ਜਾਏਗਾ ਕਿ ਸਾਹਮਣੇ ਨਹੀਂ ਆਏਗਾ। ਜੇ ਕੋਈ ਲੱਭਣਾ ਹੀ ਚਾਹਵੇ ਤਾਂ ਉਹ ਤਾਂ ਫਿਰ ਆਪਾਂ ਨੂੰ ਚਲੋ ਇੰਟਰਨੈਟ ਦਾ ਇੰਨਾ ਗਿਆਨ ਨਹੀਂ, ਪਰ ਹੈਕ ਕਰਨ ਨਾਲ ਤਾਂ ਉਹ ਤਾਂ ਕੁਝ ਵੀ ਦੇਖ ਸਕਦੇ ਨੇ ਚੀਜ਼ਾਂ, ਹੈ ਨਾ। ਤਾਂ ਇਸ ਕਰਕੇ ਇਹ ਹੈ ਵੀ ਕਮ ਸੇ ਕਮ ਉਹਦੇ 'ਤੇ ਠੱਲ ਪਏਗੀ ਕਾਫੀ ਹੱਦ ਤੱਕ। ਇਹ ਜਿਹੜੀ ਮੈਂ ਕੋਸ਼ਿਸ਼ ਕਰ ਰਿਹਾ।
ਜੀ, ਬਹੁਤ ਸ਼ੁਕਰੀਆ advocate jagtar singh sidhu ਜੀ, ਜਿਨ੍ਹਾਂ ਨੇ ਆਪਣੀ ਗੱਲ ਰੱਖੀ ਹੈ, ਖਾਸ ਕਰਕੇ ਜਿਹੜਾ ਮਾੜਾ ਕੰਟੈਂਟ ਬਣਾਉਂਦੇ ਨੇ ਉਸ ਦੇ ਲਈ ਕਿਵੇਂ ਟੱਕਰਨਾ ਕਾਨੂੰਨੀ ਤੌਰ ਤੇ, ਉਸ ਦੀ ਵੀ ਇਹ ਤਿਆਰੀ ਕਰ ਰਹੇ ਨੇ। ਉਹਨਾਂ ਨੇ ਆਪਣੀ ਗੱਲ ਦੱਸੀ ਹੈ ਕੀ ਕਦਮ ਚੁੱਕਣਾ ਉਸ ਲਈ। ਔਰ ਜਿੱਥੋਂ ਤੱਕ ਰਹੀ ਗੱਲ kamal kaur ਉਰਫ kanchan kumari ਦੇ ਜਿਹੜਾ ਕਤਲ ਕਾਂਡ ਹੈ, ਉਸ ਮਾਮਲੇ ਵਿੱਚ amritpal singh mehron ਦੇ ਪਹਿਲੀ ਗੱਲ ਤਾਂ ਹਾਲੇ ਤੱਕ ਇਹ ਨਹੀਂ ਪਤਾ ਲੱਗ ਰਿਹਾ ਕਿ ਅਸਲ 'ਚ ਵਕੀਲ ਕੌਣ ਨੇ, ਪਰ ਦਾਅਵਾ ਕਈਆਂ ਨੇ ਕੀਤਾ। ਦੇਖਦੇ ਹਾਂ ਕਿ ਇਹ ਕੇਸ ਜਦੋਂ ਅਦਾਲਤ ਵੱਲ ਨੂੰ ਤੁਰੇਗਾ, ਅਗਲੇਰੀ ਕਾਰਵਾਈ ਦੇ ਵਿੱਚ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਹੋਰ ਕੀ ਕੀ ਸਾਹਮਣੇ ਆਉਂਦਾ ਹੈ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।